ਕੀ ਵਿਸ਼ਵਾਸ ਦਵਾਉਂਦੇ ਜੇ ਤੇ ਜਾਂ ਅਗਲੇ ਕੀ ਪ੍ਰੋਗਰਾਮ ਰਹਿਣ ਵਾਲੇ?
ਵੇਖੋ ਜੀ, ਅੱਜ ਨਸਹਿਰਾ ਮੱਝਾ ਸਿੰਘ ਵਿਖੇ ਬਹੁਤ ਵੱਡੀ ਸੀਨੀਅਰ ਵਰਕਰ ਸਾਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ। ਰਣਨੀਤੀ ਉਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੁਹਿੰਮ ਹੋਰ ਜਿਹੜੀ ਇਹਨੂੰ ਤੇਜ਼ ਕਰਨਾ। ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੁਹਿੰਮ ਆ, ਉਹ ਜਿੱਦਣ ਦੇ ਆਏ ਆ ਉਦਣ ਵੀ ਨੌਸ਼ਹਿਰੇ 'ਚ ਇੱਕ ਵੱਡੀ ਰੈਲੀ ਰੱਖੀ ਸੀ। ਉਦਣ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੁਹਿੰਮ ਸਿਖਰ ਤੇ ਆ, ਦੂਸਰੇ ਕੈਂਡੀਡੇਟਾਂ ਨੂੰ ਅੱਗੇ ਆ। ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਪਾਰਟੀਆਂ ਨਾਲ ਜੇ ਕੰਪੈਰੀਜ਼ਨ ਕਰੋ, ਅਸੀਂ ਲੋਕ ਹਿੱਤਾਂ ਦੀ ਗੱਲ ਕਰਨੀ ਆ, ਪੰਜਾਬ ਦੀ ਕਿਸਾਨੀ ਦੀ, ਜਵਾਨੀ ਦੀ, ਪੰਜਾਬ ਦੇ ਪਾਣੀਆਂ ਦੀ, ਬੰਦੀ ਸਿੰਘਾਂ ਦੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਜਿਹੜੀ ਸਾਡੀ ਆ, ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਰੱਖਦੇ ਰਹੇ ਆ, ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਕਰ ਰਹੇ ਆ। ਗੱਡੀ ਦੀ ਛੱਤ ਤੇ ਚੜ੍ਹ ਕੇ ਜੇ ਪੰਜਾਬ ਦਾ ਦਰਦ ਆ ਤੇ ਉਹ ਇੱਥੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਲੜ ਰਹੇ ਆ। ਡਾਕਟਰ ਚੀਮਾ ਸਾਹਿਬ ਜਿਹੜੀ ਬਹੁਤ ਬੇਦਾਗ ਤੇ ਵੱਡੀ ਸ਼ਖਸੀਅਤ ਨੇ, ਇਹਨਾਂ ਦਾ ਵੀ ਉਹਨਾਂ ਦੇ ਕੰ ਕੈਂਡੀਡੇਟਾਂ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ। ਇਹਨਾਂ ਦਾ ਤੇ ਉਹਨਾਂ ਦਾ ਪਿਛਲਾ ਪਿਛੋਕੜ ਵੇਖ ਲਓ, ਸਾਡੀ ਪਾਰਟੀ ਦਾ ਵੇਖ ਲਓ। ਇਸ ਕਰਕੇ ਜੋ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ ਉਹ ਭੁਲਾਇਆ ਨਹੀਂ ਜਾ ਸਕਦਾ। ਲੋਕ ਉਤਾਵਲੇ ਹੋਏ ਆ ਵੋਟਾਂ ਪਾਉਣ ਲਈ। ਇੱਕ ਜੂਨ ਨੂੰ ਤੱਕੜੀ ਦੇ ਨਿਸ਼ਾਨ ਤੇ ਵੋਟਾਂ ਪੈਣੀਆਂ। ਚੀਮਾ ਸਾਹਿਬ ਨੇ ਵੱਡੀ ਲੀਡ ਨਾਲ ਇੱਥੋਂ ਜਿੱਤਣਾ। ਇਸ ਲੋਕ ਸਭਾ ਹਲਕੇ ਦੇ ਜਿਹੜੇ ਵੀ ਮੁੱਦੇ ਆ, ਭਾਵੇਂ ਉਹ ਕੰਢੀ ਏਰੀਆ ਵਾ, ਬਾਰਡਰ ਏਰੀਆ ਵਾ, ਬਹੁਤ ਜਿਹੜਾ ਵਿਕਾਸ ਪਿੱਛੋਂ ਪਛੜਿਆ ਵਾ, ਉਹਦਾ ਜਿਹੜਾ ਵਾ ਉਹ ਇਹਨਾਂ ਨੇ ਵਿਕਾਸ ਕਰਨਾ ਵਾ, ਤੁਸੀਂ ਵੇਖਦੇ ਰਹਿਣਾ। ਔਰ ਮੈਂ ਅਪੀਲ ਵੀ ਕਰਨਾ ਔਰ ਬੇਨਤੀ ਵੀ ਕਰਨਾ ਕਿ ਤਗੜੇ ਹੋਵੋ ਵਰਕਰ ਸਾਹਿਬਾਨਾਂ ਨੂੰ। ਆਹ ਕੰਮ ਧੰਦੇ ਦੇ ਦਿਨ ਸਾਡੇ ਖਤਮ ਹੋ ਗਏ, ਹੁਣ ਵੀਹ ਦਿਨ ਲੱਕ ਬੰਨ੍ਹ ਕੇ ਵੀਹ ਪੱਚੀ ਦਿਨ ਚੀਮਾ ਸਾਹਿਬ ਦੀ ਇਲੈਕਸ਼ਨ ਮੁਹਿੰਮ 'ਚ ਦਿਨ ਰਾਤ ਇੱਕ ਕਰ ਦਿਆਂਗੇ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੱਚੀ ਤੇ ਛੱਬੀ ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ 'ਚ ਆ ਰਹੇ ਆ, ਵੱਡੀਆਂ ਰੈਲੀਆਂ ਕਰਾਂਗੇ ਔਰ ਮੂੰਹ ਤੋੜ ਜਵਾਬ ਦਿਆਂਗੇ ਇਸ ਸਰਕਾਰ ਦਾ ਤੇ ਕਾਂਗਰਸ ਦਾ। ਨੌ ਤਰੀਕ ਨੂੰ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੀ ਬਟਾਲੇ ਆ ਰਹੇ ਆ। ਲੋਧੀ ਨੰਗਲ ਸਾਹਿਬ ਬੈਠੇ, ਫਤਿਹਗੜ੍ਹ ਹਲਕੇ ਦੇ ਵਿੱਚ ਵੀ ਤਗੜੀ ਹੋ ਕੇ ਮੁਹਿੰਮ ਚਲਾਵਾਂਗੇ, ਬਟਾਲੇ 'ਚ ਵੀ, ਸਾਰੇ ਜ਼ਿਲ੍ਹੇ 'ਚ ਜਿੱਥੇ ਜਿੱਥੇ ਵੀ ਸਾਡੀ ਲੋੜ ਆ। ਵਰਕਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਜ਼ਰੀਏ ਕਿ ਦਿਨ ਰਾਤ ਤੁਹਾਡੇ ਨਾਲ ਚਟਾਨ ਵਾਂਗ ਖੜ੍ਹੇ ਆ ਔਰ ਚੀਮਾ ਸਾਹਿਬ ਦੀ ਇਲੈਕਸ਼ਨ ਜਿਹੜੀ ਆ ਉਹ ਜਿੱਤੀ ਗਈ ਆ। ਮੈਂ ਪਹਿਲੇ ਦਿਨ ਵੀ ਕਿਹਾ ਸੀ ਜਿੱਤੀ ਗਈ ਆ। ਅੱਜ ਉਹਨਾਂ ਦਾ ਹਾਲਾਤ ਵੇਖ ਲਓ ਔਰ ਇਸ ਸਰਕਾਰ ਦਾ ਹਾਲਾਤ ਵੇਖ ਲਓ। ਸੋ ਮੈਂ ਇਹ ਗੱਲਾਂ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਤਗੜੇ ਹੋਵੋ ਤੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਕਮਰ ਕੱਸੇ ਕਰਕੇ ਇੱਕ ਤਰੀਕ ਵਾਲੇ ਦਿਨ ਸੈਂਟ ਪਰਸੈਂਟ ਵੋਟਾਂ ਜਿਹੜੀਆਂ ਵਾ ਉਹ ਅਸੀਂ ਅਕਾਲੀ ਦਲ ਨੂੰ ਭੁਗਤਾਉਣੀਆਂ।
ਬਟਾਲਾ ਵਿਧਾਨ ਸਭਾ ਹਲਕੇ ਦੇ ਜਿਹੜੇ ਚਾਲੀ ਪੰਤਾਲੀ ਪਿੰਡ ਨੌਸ਼ਹਿਰਾ ਮੱਝਾ ਸਿੰਘ ਵਾਲਾ ਸਾਈਡ ਤੇ ਪੈਂਦੇ ਆ, ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਰਮਨਦੀਪ ਸਿੰਘ ਸੰਧੂ ਸਾਹਿਬ ਨੇ, ਲੋਧੀ ਨੰਗਲ ਸਾਹਿਬ ਦਾ ਵੀ ਪੁਰਾਣਾ ਹਲਕਾ ਰਿਹਾ, ਨਰੇਸ਼ ਮਹਾਜਨ ਜੀ ਨੇ ਬੜੀ ਵੱਡੀ ਜਿਹੜੀ ਹੈ ਉਹ ਵਰਕਰ ਮੀਟਿੰਗ ਸੱਦੀ ਸੀ, ਪਰ ਪੂਰੀ ਕਾਨਫਰੰਸ ਦਾ ਰੂਪ ਧਾਰਨ ਕਰ ਗਈ। ਇਸ ਕਰਕੇ ਮੈਂ ਸਾਰੀ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ ਤੇ ਵਰਕਰ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੱਡਾ ਵੱਡਾ ਰਿਸਪੌਂਸ ਜਿਹੜਾ ਔਰ ਕਿੱਡਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਹੈ, ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਆ, ਲੋਕੀ ਸੂਬੇ ਦੀ ਸਰਕਾਰ ਤੋਂ ਵੀ ਤੰਗ ਆ, ਲੋਕੀ ਕਾਂਗਰਸ ਦਾ ਵੀ ਜਿਹੜਾ ਪੰਜ ਸਾਲ ਦਾ ਮਾੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ, ਉਹਦਾ ਵੀ ਇਸ ਵੇਲੇ ਹਿਸਾਬ ਕਿਤਾਬ ਜਨਤਾ ਦੀ ਕਚਹਿਰੀ 'ਚ ਕਰਨਾ ਚਾਹੁੰਦੇ। ਇੱਕ ਤਾਂ ਸਾਬਕਾ ਸੈਨਿਕਾਂ ਦਾ ਬੜਾ ਵੱਡਾ ਇਸ਼ੂ ਹੈ। ਅਸੀਂ ਪਹਿਲਾਂ ਵੀ ਉਹਨਾਂ ਦੇ ਵਨ ਰੈਂਕ ਵਨ ਪੈਨਸ਼ਨ ਦਾ ਡਟ ਕੇ ਸਮਰਥਨ ਕੀਤਾ, ਸਾਡੇ ਮੈਨੀਫੈਸਟੋ ਦੇ ਵਿੱਚ ਵੀ ਸੀ, ਇਸ ਵਾਰੀ ਵੀ ਮੈਨੀਫੈਸਟੋ ਦੇ ਵਿੱਚ ਰੱਖ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਹੈ ਵਨ ਰੈਂਕ ਵਨ ਪੈਨਸ਼ਨ ਦੀ ਬੜੀ ਜੈਨੂਅਨ ਡਿਮਾਂਡ ਹੈ, ਉਹ ਉਹਨਾਂ ਦੀ ਐਕਸੈਪਟ ਕੀਤੀ ਜਾਣੀ ਚਾਹੀਦੀ। ਕੇਂਦਰ ਨੇ ਇੱਕ ਵਾਰੀ ਢੋਂਗ ਰਚਿਆ ਸੀ ਵੀ ਅਸੀਂ ਕਰ ਰਹੇ ਹਾਂ, ਪਰ ਉਹਦੇ ਵਿੱਚ ਕੋਈ ਵੀ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਨੇ ਉਹ ਸੈਟੀਸਫਾਈਡ ਨਹੀਂ ਹੋਏ। ਉਹਨਾਂ ਦੀ ਸੈਟੀਸਫੈਕਸ਼ਨ ਦੇ ਤੱਕ ਜਿਹੜੀ ਹੈ ਉਸੇ ਤਰੀਕੇ ਜੋ ਉਹਨਾਂ ਦੀ ਡਿਮਾਂਡ ਹੈ ਵਨ ਰੈਂਕ ਪੈਨਸ਼ਨ ਦੀ, ਇੱਕ ਤਾਂ ਉਹਦਾ ਅਸੀਂ ਡਟ ਕੇ ਸਮਰਥਨ ਕਰਦੇ ਹਾਂ। ਦੂਜਾ ਜਿਹੜੀ ਆ ਇੱਕ ਸਕੀਮ ਅਗਨੀਵੀਰ ਦੀ ਚਲਾਈ ਹੈ, ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਸਾਡੇ ਜਿਹੜਾ ਸੈਨਿਕ ਵੀਰਾਂ ਤੇ ਨੌਜਵਾਨਾਂ ਤੇ, ਕਿਉਂਕਿ ਦੇਖੋ ਪੰਜਾਬ ਵਰਗੀ ਧਰਤੀ ਜਿਹੜੀ ਹੈ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਫੌਜ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਸਾਰਿਆਂ ਸੈਨਾਵਾਂ ਦੇ ਵਿੱਚ ਜਾਣ ਦਾ ਹਮੇਸ਼ਾ ਇੱਕ ਜਜ਼ਬਾ ਰਿਹਾ। ਇਹ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਖਾਸ ਤੌਰ ਤੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਸੇਵਾ ਕਰਨਾ ਇੱਕ ਬੜਾ ਉੱਤਮ ਕੰਮ ਸਮਝਦੇ ਆ, ਪਰ ਹੁਣ ਤੁਸੀਂ ਲੋਕਾਂ ਨੂੰ ਜਿਹੜੇ ਦੇਸ਼ ਵਾਸਤੇ ਜਿਹੜੀ ਹੈ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ, ਉਹਨਾਂ ਦਾ ਕੀ ਸਨਮਾਨ ਕਰ ਰਹੇ ਹੋ ਕਿ ਚਾਰ ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰ ਕਰਕੇ ਇਹੋ ਜਿਹੀ ਇੱਕ ਰੱਦੀ ਸਕੀਮ ਸ਼ੁਰੂ ਕੀਤੀ ਹੈ ਕਿ ਨਾ ਉਹਨਾਂ ਦੇ ਬਾਅਦ 'ਚ ਕੋਈ ਬੈਨੀਫਿਟ ਹੈ, ਨਾ ਉਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਨ ਦਾ ਕੋਈ ਸਿਸਟਮ ਹੈ, ਔਰ ਨਾ ਹੀ ਇੱਥੋਂ ਤੱਕ ਵੀ ਹੈ ਕਿ ਕਈਆਂ ਦੇ ਸ਼ਹਾਦਤਾਂ ਵੀ ਦੇਤੀਆਂ ਤੇ ਸੰਸਕਾਰਾਂ ਵੇਲੇ ਵੀ ਉਹਨਾਂ ਦੇ ਪਰਿਵਾਰਾਂ ਦੇ ਮਨ ਨੂੰ ਸੱਟ ਲੱਗਦੀ ਹੈ ਜਦੋਂ ਕੋਈ ਸਲੂਟ ਮਾਰਨ ਵੀ ਨਹੀਂ ਆਉਂਦਾ। ਇਸ ਕਰਕੇ ਮੈਂ ਫੌਜੀ ਵੀਰਾਂ ਦੇ ਜਿਹੜੇ ਹੱਕੀ ਮਸਲੇ ਆ ਉਹਨਾਂ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਇਹਨਾਂ ਦੇ ਮਸਲੇ ਜਦੋਂ ਮੌਕਾ ਦਿੰਦਾ ਸਾਨੂੰ ਅਕਾਲ ਪੁਰਖ, ਉੱਥੇ ਪਾਰਲੀਮੈਂਟ ਵਿੱਚ ਵੀ ਜਾ ਕੇ ਡਟ ਕੇ ਉਠਾਵਾਂ।
ਚੀਮਾ
ਚੀਮਾ ਸਾਹਿਬ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈਗਾ ਕਿ ਜਿਹੜਾ ਪੁੰਛ ਦੇ ਵਿੱਚ ਹਮਲਾ ਹੋਇਆ ਵਾ, ਇੱਕ ਬੀਜੇਪੀ ਦੀ ਸਿਆਸਤ ਹੈਗੀ ਹੈ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਬਿਆਨ ਨੂੰ?
ਉਹਦਾ ਹਰ ਚੁਣਾਵ ਜਦੋਂ ਦਾ ਕੋਈ ਹਮਲਾ ਕਰਾਉਂਦੇ, ਉਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰਦੇ ਨੇ ਉਹ।
ਹਮਲਾ ਕਰਾਉਂਦੇ ਨੇ।
ਦੇਖੋ, ਗੱਲ ਇਹ ਹੈ ਕਿ ਚੰਨੀ ਸਾਹਿਬ ਨੇ ਤਾਂ ਹੁਣ ਕਿਹਾ, ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੀਨੈਂਟ ਗਵਰਨਰ ਸੀਗੇ ਜੇ ਐਂਡ ਕੇ ਸਤਪਾਲ ਮਲਕ ਜੀ, ਉਹਨਾਂ ਨੇ ਬਹੁਤ ਕੁਝ ਕਿਹਾ ਸੀ।
ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗੱਲ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰਹੋ, ਬੋਲਣਾ ਨਹੀਂ। ਤੇ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦੇ ਰੇਡ ਵੀ ਬੜੇ ਥਾਂ ਹੋ ਚੁੱਕੇ ਨੇ।
ਪੁਲਵਾਮਾ ਹਮਲੇ ਦੀ ਅਜੇ ਤੱਕ ਸਰ, ਅਜੇ ਤੱਕ ਪੁਲਵਾਮਾ ਹਮਲਾ ਜਿਹੜਾ ਨਹੀਂ ਇਹਦਾ।
ਪਰ ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ, ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਜੀ, ਜਵਾਨਾਂ ਦੇ ਸਿਆਸਤ ਹੋਣੀ ਚਾਹੀਦੀ ਹੈ। ਜਿਹੜਾ ਬਿਆਨ ਦਿੱਤਾ ਗਿਆ ਵਾ ਚਰਨਜੀਤ ਸਿੰਘ ਚੰਨੀ ਵੱਲੋਂ, ਉਹ ਕਹਿ ਕਿ ਬਿਆਨ ਜਿਹੜੇ ਸ਼ਹੀਦਾਂ ਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ।
ਬਿਲਕੁਲ।
ਦੇਖੋ, ਐਵੇਂ ਵੀ ਤੁਸੀਂ ਕਿ ਜਿਹੜੀ ਹੈਗੀ ਆ ਚੌਵੀ ਘੰਟੇ ਲੋਕਾਂ ਦੀ ਜ਼ੁਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ। ਜੇ ਕਿਤੇ ਗਲਤ ਵੀ ਹੋਇਆ, ਅਸੀਂ ਦੇਸ਼ ਦੇ ਨਾਲ ਆ, ਅਸੀਂ ਭਾਰਤੀ ਫੌਜ ਦੇ ਨਾਲ ਆ, ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜ੍ਹਦੇ ਹਾਂ। ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਆ ਜਾਣਾ ਚਾਹੀਦਾ। ਇਹ ਜਿਹੜਾ ਹੈਗਾ ਉਹ ਸਾਡੇ ਸਿਸਟਮ 'ਚ ਬਣਿਆ।
ਨੈਰੇਟਿਵ ਸੈੱਟ ਕੀਤਾ ਜਾ ਰਿਹਾ, ਤੇਰਾਂ ਜ਼ੀਰੋ ਦਾ ਆਪ ਕਰ ਰਹੀ ਹੈ ਬੀਜੇਪੀ, ਜਿਹੜੀ ਹੈ ਚਾਰ ਸੌ ਦੀ ਗੇਮ ਖੇਡ ਰਹੀ ਹੈ, ਨੰਬਰ ਗੇਮ ਖੇਡੀ ਜਾ ਰਹੀ ਹੈ ਲੋਕਾਂ ਦੇ ਮਨਾਂ ਦੇ ਵਿੱਚ ਕੰਮ ਕਰਨੇ ਕੀ
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਤਾਂ ਕੁਛ ਵੀ ਕਹਿ ਸਕਦੀ। ਇਹਨਾਂ ਨੇ ਤਾਂ ਭ੍ਰਿਸ਼ਟਾਚਾਰ ਖਤਮ ਦੀ ਵੀ ਕਰਨ ਦੀ ਵੀ ਗਰੰਟੀ ਦਿੱਤੀ ਸੀ ਔਰ ਅੱਜ ਕੇਜਰੀਵਾਲ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਅੰਦਰ ਹੈ। ਇਹਨਾਂ ਨੇ ਹਜ਼ਾਰ ਰੁਪਏ ਦੀ ਵੀ ਗਰੰਟੀ ਦਿੱਤੀ ਸੀ। ਅੱਜ ਬੀਬੀਆਂ ਨੂੰ ਪੁੱਛੋ ਵੀ ਹਜ਼ਾਰ ਰੁਪਇਆ ਕਿਸੇ ਨੂੰ ਮਿਲਿਆ? ਅੱਜ ਲੋਕੀ ਉੱਥੇ ਵੀ ਇੰਤਜ਼ਾਰ ਜਿਹੜੀ ਕਰ ਰਹੇ। ਇਸ ਕਰਕੇ ਜਿੰਨੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਉਹ ਤਾਂ ਸਾਰੀਆਂ ਫੇਲ ਹੋ ਗਈਆਂ। ਇਹ ਤਾਂ ਇਹ ਵੀ ਕਹਿੰਦੇ ਹੁੰਦੇ ਸੀਗੇ ਕਿ ਜੇ ਅਸੀਂ ਛੋਟਾ ਜਿਹਾ ਫੈਸਲਾ ਲੈਣਾ ਤੇ ਸਾਰਿਆਂ ਨੂੰ ਆ ਕੇ ਪੁੱਛਿਆ ਕਰਾਂਗੇ, ਤੇ ਸੱਤ ਰਾਜ ਸਭਾ ਦੇ ਮੈਂਬਰ ਭੇਜੇ ਤੇ ਰੌਲਾ ਪਈ ਜਾਂਦਾ ਕਿ ਇੰਨੇ 'ਚ ਗਿਆ ਕੋਈ, ਇੰਨੇ 'ਚ ਗਿਆ ਕੋਈ, ਇੰਨੇ 'ਚ ਗਿਆ। ਤੇ ਆ ਤੁਸੀਂ ਦੱਸੋ ਵੀ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਤੁਸੀਂ ਇਹਨਾਂ ਨੂੰ ਕਿਉਂ ਭੇਜਿਆ? ਪੰਜ ਮੈਂਬਰ ਤਾਂ ਤੁਸੀਂ ਦਿੱਲੀ ਤੋਂ ਭੇਜ ਦਿੱਤੇ। ਇਸ ਕਰਕੇ ਇਹ ਤਾਂ ਠੱਗੀ ਮਾਰਨ ਦਾ ਇੱਕ ਮਹਿਕਮਾ ਹੈ। ਹਾਲੇ ਵੀ ਉਹ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਆ। ਤੇਰਾਂ ਜ਼ੀਰੋ ਦੂਜਾ, ਹੁਣ ਤਾਂ ਜ਼ੀਰੋ ਹੀ ਜ਼ੀਰੋ ਹੈ, ਜਿਹੜੇ ਪਾਸੇ ਮਰਜ਼ੀ ਕਰ ਲੈਣ।
ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਅਲਟੀਮੇਟਮ ਦਿੱਤਾ ਹੈਗਾ ਬਾਈ ਤਰੀਕ ਦਾ ਵੀ ਰੈਲੀ ਕਰਨਗੇ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਨਾਉਣ ਨਹੀਂ ਆਉਂਦੀ। ਕਿਸ ਤਰ੍ਹਾਂ ਦੇਖਦੇ ਬਿਆਨ ਨੂੰ?
ਦੇਖੋ, ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ, ਇਹ ਮੀਡੀਆ 'ਚ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ। ਜੇ ਕੋਈ ਗੱਲ ਹੋਏਗੀ ਪਾਰਟੀ ਦੀ, ਪਾਰਟੀ ਆਪਣੇ ਆਪ ਦੇਖੇਗੀ। ਇਹਨਾਂ ਗੱਲਾਂ ਦੇ ਉੱਤੇ ਨਾ ਤਾਂ ਮੇਰਾ ਕੋਈ ਕਮੈਂਟ ਬਣਦਾ, ਨਾ ਕਦੀ ਮੈਂ
ਠੀਕ ਹੈ ਜੀ,
ਮਤਲਬ ਹਾਈ ਕੋਰਟ ਦਾ ਜਵਾਬ ਜਵਾਬ ਆਊਗਾ, ਉੱਪਰੋਂ ਫਿਰ ਗੱਲਬਾਤ ਕੀਤੀ ਜਾਊਗੀ।
ਮੈਂ ਇੱਥੇ ਕੁਝ ਕਹਿੰਦੇ ਨਹੀਂ ਹੁੰਦਾ ਕੁਛ। ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ, ਉਹ ਇੰਟਰਨਲ ਲੈਵਲ ਤੇ ਗੱਲ ਹੋਏ।
ਆਓ ਲਓ ਪ੍ਰਧਾਨ। ਠੀਕ ਹੈ ਜੀ।